YouTube channel KUDRAT DE VARDAN ਔਰ Facebook page Harcharan Singh Gilzian ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਇਸ ਜੈਲ ਦੇ ਬਾਰੇ ਦੇ ਵਿੱਚ। ਇੱਕ ਜੈਲੀ ਜਿਹਾ ਪਦਾਰਥ ਇੱਕ ਕਟੋਰੀ ਦੇ ਵਿੱਚ ਪਾਇਆ ਹੋਇਆ ਤੁਸੀਂ ਦੇਖ ਰਹੇ ਹੋ। ਇਹਦੇ ਸੰਬੰਧ ਦੇ ਵਿੱਚ ਆਪਾਂ ਗੱਲ ਕਰਨੀ ਹੈ, ਇਹਦੇ 'ਚ ਕੀ ਔਸ਼ਧੀ ਗੁਣ ਨੇ, ਕੀ ਇਹਦੇ 'ਚ ਖੁਰਾਕੀ ਤੱਤ ਨੇ, ਸਾਡਾ ਇਹ ਕੀ ਫਾਇਦਾ ਕਰ ਸਕਦੀ ਹੈ, ਇਸ ਤਰ੍ਹਾਂ ਦੀ ਗੱਲਬਾਤ ਹੈ ਜਿਹੜੀ ਆਪਣੀ ਅੱਜ ਦੀ ਰਹੇਗੀ। ਤੇ ਜੇ ਆਪਾਂ ਇਹਦੇ ਪ੍ਰਕਿਰਤੀ ਦੀ ਗੱਲ ਕਰਦੇ ਹਾਂ ਤਾਂ ਇਹਦੀ ਤਾਸੀਰ ਹੈ ਜਿਹੜੀ ਇਹ ਠੰਡੀ ਤਾਸੀਰ ਦੀ ਮੰਨੀ ਗਈ ਹੈ। ਪਰ ਜੇ ਆਪਾਂ ਇਹਦੀ ਸੁੱਕੀ ਵਰਤੋਂ ਕਰਦੇ ਹਾਂ, ਘਿਓ ਦੇ ਵਿੱਚ ਭੁੰਨ ਕੇ ਵਰਤੋਂ ਕਰਦੇ ਹਾਂ, ਤਾਂ ਫਿਰ ਇਹ ਗਰਮ ਤਸੀਰ ਦੀ ਮੰਨੀ ਗਈ ਆ। ਯਾਨੀ ਫਿਰ ਇਹ ਗਰਮੀਆਂ ਦੇ ਵਿੱਚ ਅਸੀਂ ਜੇ ਖਾਣੀ ਆ ਤਾਂ ਇਹਨੂੰ ਭਿਉਂ ਕੇ, ਤੇ ਜੇ ਸਰਦੀਆਂ ਦੇ ਵਿੱਚ ਖਾਣਾ ਤਾਂ ਅਸੀਂ ਇਹਨੂੰ ਭੁੰਨ ਕੇ। ਸੋ ਇਹਦੇ ਤੇ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਕਿਵੇਂ ਖਾਣੀ ਹੈ, ਕਿੰਨੀ ਖਾਣੀ ਹੈ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਆਪਾਂ ਇਹਦੇ ਗੁਣਾਂ ਦੀ ਗੱਲ ਕਰ ਲਈਏ। ਤਾਂ ਜੇ ਆਪਾਂ ਇਹਦੇ ਗੁਣਾਂ ਦੀ ਗੱਲ ਕਰਦੇ ਹਾਂ ਤਾਂ ਇਹਦੇ ਬਹੁਤ ਸਾਰੇ ਗੁਣ ਨੇ ਇਹਦੇ ਵਿੱਚ। ਤਾਂ ਖੁਰਾਕੀ ਤੱਤਾਂ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਫੋਲਿਕ ਐਸਿਡ ਪਾਇਆ ਜਾਂਦਾ ਹੈ, ਕੈਲਸ਼ੀਅਮ ਪਾਇਆ ਜਾਂਦਾ ਹੈ, ਪ੍ਰੋਟੀਨ ਪਾਇਆ ਜਾਂਦਾ ਹੈ। ਇਹਦੇ 'ਚ ਇਹ ਹਾਈ ਫਾਈਬਰ ਯੁਕਤ ਹੈ, ਐਂਟੀ ਆਕਸੀਡੈਂਟ ਗੁਣਾਂ ਦੇ ਨਾਲ ਭਰਪੂਰ ਹੈ। ਤਾਂ ਇਹ ਜੈਲ ਹੈ ਜਿਹੜੀ, ਇਹਨੂੰ ਅਸੀਂ ਕੀ ਕਹਿੰਦੇ ਆ, ਗੂੰਦ ਕਤੀਰਾ ਕਹਿੰਦੇ ਆ। ਗੂੰਦ ਕਤੀਰੇ ਦੇ ਨਾਂ ਨਾਲ ਜਾਣਦੇ ਆ। ਆਹ ਜਿਹੜਾ ਹੈਗਾ ਮੇਨ ਹੋ ਗਿਆ ਸੁੱਕਾ। ਕਈਆਂ ਨੂੰ ਇਹ ਵੀ ਭੁਲੇਖਾ ਹੁੰਦਾ ਵੀ ਸ਼ਾਇਦ ਇਹ ਗੂੰਦ ਹੈ। ਗੂੰਦ ਤੇ ਗੂੰਦ ਕਤੀਰੇ ਦਾ ਫਰਕ ਹੈ। ਜਿਹੜੀ ਗੂੰਦ ਹੈ ਉਹਨੂੰ ਪਾਣੀ ਦੇ ਵਿੱਚ ਪਾਵਾਂਗੇ, ਜਿਹੜੀ ਗਮ ਹੈ ਉਹਨੂੰ ਪਾਣੀ ਦੇ ਵਿੱਚ ਪਾਵਾਂਗੇ ਤੇ ਉਹ ਪਾਣੀ 'ਚ ਘੁਲ ਜਾਂਦੀ ਹੈ। ਪਰ ਜਦੋਂ ਗੂੰਦ ਕਤੀਰਾ ਜਿਹੜਾ ਇਹਨੂੰ ਪਾਣੀ ਵਿੱਚ ਪਾਵਾਂਗੇ ਤਾਂ ਇਹ ਜੈਲ ਦਾ ਰੂਪ ਧਾਰਨ ਕਰ ਜਾਂਦੀ ਹੈ, ਇਸ ਤਰ੍ਹਾਂ ਦੀ ਜਿਹੜੀ ਤੁਸੀਂ ਦੇਖ ਰਹੇ ਹੋ। ਤਾਂ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਵੀ ਸਾਨੂੰ ਇਹ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਬਚਾਉਂਦੀ ਆ। ਤਾਂ ਇਹ ਜੇ ਆਪਾਂ ਗੱਲ ਕਰਦੇ ਹਾਂ ਅੱਖਾਂ ਦੀ ਜਲਣ, ਅੱਖਾਂ ਦੀ ਜਿਹੜਾ ਹੈਗਾ ਜ਼ਿਆਦਾ ਜਿਹੜਾ ਹੈਗਾ ਕੰਪਿਊਟਰ 'ਤੇ ਕੰਮ ਕਰਨਾ, ਸਕਰੀਨ ਦੇ ਨੇੜੇ ਰਹਿਣਾ, ਜ਼ਿਆਦਾ ਮੋਬਾਈਲ ਫੋਨ ਦੇਖਣਾ, ਨਿਗਾਹ ਕਮਜ਼ੋਰ ਹੋ ਜਾਣਾ, ਅੱਖਾਂ ਦੀ ਜਲਨ ਹੋਣਾ, ਚਿਹਰੇ 'ਤੇ ਛਾਈਆਂ ਕਿੱਲ ਵਗੈਰਾ ਹੋ ਜਾਣਾ, ਤੇ ਉਹਦੇ ਨਾਲ ਕੀ ਹੈ, ਇਹ ਉਹਦੇ ਵਾਸਤੇ ਇਹ ਜੈਲ ਦੀ ਜਿਹੜੀ ਹੈ ਚਿਹਰੇ ਦੇ ਉੱਤੇ ਮਾਲਿਸ਼ ਹੈ ਕਰਨੀ ਹੈ, ਦਸ ਪੰਦਰਾਂ ਵੀਹ ਮਿੰਟ ਇਸ ਤਰ੍ਹਾਂ ਰੱਖਣਾ ਹੈ ਤੇ ਉਸ ਤੋਂ ਬਾਅਦ ਚਿਹਰੇ ਨੂੰ ਸਾਫ਼ ਪਾਣੀ ਦੇ ਨਾਲ ਧੋ ਲੈਣਾ ਹੈ। ਤੇ ਜੇ ਆਪਾਂ ਅੱਖਾਂ ਦੀ ਜਲਣ ਦੀ ਗੱਲ ਕਰਦੇ ਹਾਂ, ਅੱਖਾਂ ਦੇ ਰੋਗਾਂ ਦੀ ਗੱਲ ਕਰਦੇ ਹਾਂ, ਤਾਂ ਅੱਖਾਂ ਬੰਦ ਕਰਕੇ ਬਿਲਕੁਲ ਤਾਂ ਇਹਨੂੰ ਜੈਲ ਨੂੰ ਅੱਖਾਂ ਦੇ ਉੱਤੇ ਰੱਖਣਾ ਹੈ ਅੱਧਾ ਘੰਟਾ, ਤੇ ਉਸ ਤੋਂ ਬਾਅਦ ਅੱਖਾਂ ਨੂੰ ਜਿਹੜਾ ਹੈਗਾ ਸਾਫ਼ ਪਾਣੀ ਦੇ ਨਾਲ ਧੋ ਲੈਣਾ ਹੈ। ਤੁਸੀਂ ਦੇਖੋਗੇ ਕੁਛ ਦਿਨ ਇਸ ਤਰ੍ਹਾਂ ਕਰਨ ਦੇ ਨਾਲ ਇਹ ਬਿਮਾਰੀਆਂ ਤੋਂ ਨਿਜਾਤ ਹੈ ਜਿਹੜੀ ਇਹ ਗੂੰਦ ਕਤੀਰਾ ਸਾਨੂੰ ਦਵਾ ਦਿੰਦਾ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਬਿਮਾਰੀਆਂ ਨੇ, ਆਪਾਂ ਪਹਿਲਾਂ ਬਿਮਾਰੀਆਂ ਦੇ ਨਾਂ ਨਾਂ ਜਿਹੜੇ ਆ ਸਾਂਝੇ ਕਰ ਲਈਏ, ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਬਚਾਉਂਦੀ ਹੈ। ਤਾਂ ਉਹਦੇ ਵਿੱਚ ਲਿਕੋਰੀਆ ਹੋ ਗਿਆ, ਉਹਦੇ 'ਚ ਹੈਵੀ ਬਲੀਡਿੰਗ ਹੋ ਗਈ, ਉਹਦੇ ਉਹਦੇ ਵਿੱਚ ਜਿਹੜਾ ਹੈਗਾ ਨਾਈਟਫਾਲ ਦੀ ਗੱਲ ਆਉਂਦੀ ਹੈ, ਮਰਦਾਨਾ ਕਮਜ਼ੋਰੀ ਦੀ ਗੱਲ ਆਉਂਦੀ ਹੈ, ਉਹਦੇ 'ਚ ਥਕਾਨ ਜੀ ਜਿਹੜੀ ਹੈ ਰਹਿਣ ਲੱਗ ਜਾਂਦੀ ਹੈ, ਹੱਡੀਆਂ ਦੁਖਣ ਲੱਗ ਜਾਂਦੀਆਂ, ਸਰੀਰ ਟੁੱਟਿਆ ਟੁੱਟਿਆ ਜਿਹਾ ਲੱਗਦਾ ਹੈ, ਇਹਦੇ ਤੋਂ ਵੀ ਇਹ ਸਾਨੂੰ ਬਚਾਉਂਦੀ ਹੈ। ਗਰਮੀ ਦੇ ਵਿੱਚ ਲੂ ਦਾ ਲੱਗ ਜਾਣਾ, ਇਹ ਭਾਰ ਘਟਾਉਣ ਦਾ ਕੰਮ ਕਰਦੀ ਹੈ, ਇਹ ਕੈਂਸਰ ਟਿਊਮਰ ਨੂੰ ਵਧਣ ਤੋਂ ਰੋਕਦੀ ਹੈ, ਖੂਨੀ ਬਵਾਸੀਰ ਤੋਂ ਬਚਾਉਂਦੀ ਹੈ, ਨਕਸੀਰ ਜਿਨ੍ਹਾਂ ਨੂੰ ਛੁੱਟਦੀ ਹੈ ਉਹਦੇ ਤੋਂ ਵੀ ਨਿਜਾਤ ਦਿਵਾਉਂਦੀ ਹੈ, ਪਿਸ਼ਾਬ ਦੇ ਵਿੱਚ ਜਲਣ ਹੈ, ਕਬਜ਼ ਦੀ ਸਮੱਸਿਆ ਹੈ, ਐਸਿਡ ਰਿਫਲੈਕਸ ਹੋ ਜਾਂਦਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਖੱਟੇ ਖੱਟੇ ਜਿਹੇ ਡਕਾਰ ਆਉਣੇ, ਖਾਣਾ ਖਾਣ ਤੋਂ ਥੋੜ੍ਹੀ ਦੇਰ ਬਾਅਦ ਅਸੀਂ ਦੇਖਦੇ ਹਾਂ ਇੱਕ ਡਕਾਰ ਆਉਂਦਾ ਅਤੇ ਉਹ ਜਿਹੜਾ ਹੈਗਾ ਇੱਕ ਸਾੜਾ ਜਿਹਾ ਪੈਂਦਾ ਹੈ ਗਲ ਤੱਕ, ਜਿਹਨੂੰ ਐਸਿਡ ਰਿਫਲੈਕਸ ਕਿਹਾ ਜਾਂਦਾ ਹੈ, ਉਹਦੇ ਤੋਂ ਬਚਾਉਂਦੀ ਹੈ ਅਤੇ ਸਰੀਰ ਨੂੰ ਡੀਟੌਕਸੀਫਾਈ ਕਰਦੀ ਹੈ, ਮੂੰਹ ਦੇ ਛਾਲਿਆਂ ਤੋਂ ਜਿਹੜਾ ਹੈਗਾ ਨਿਜਾਤ ਦਿਵਾਉਂਦੀ ਹੈ ਔਰ ਹੱਥਾਂ ਪੈਰਾਂ ਦੇ ਵਿੱਚ ਝਣਝਣਾਹਟ ਜਿਹੀ ਜਿਹੜੀ ਮਹਿਸੂਸ ਹੋਣੀ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਨਰਵ ਸਿਸਟਮ ਦੇ ਉੱਤੇ ਕੰਮ ਕਰਦੀ ਹੈ। ਸੋ ਇਸ ਤਰ੍ਹਾਂ ਦੀਆਂ ਇਹ ਬਹੁਤ ਸਾਰੀਆਂ ਬਿਮਾਰੀਆਂ ਜਿਨ੍ਹਾਂ ਦੇ ਉੱਤੇ ਇਹ ਕੰਮ ਕਰਦੀ ਹੈ। ਹੁਣ ਆ ਜਾਂਦਾ ਵੀ ਇਹਦੀ ਅਸੀਂ ਵਰਤੋਂ ਕਿਵੇਂ ਕਰਨੀ ਹੈ, ਕਿੰਨੀ ਕਰਨੀ ਹੈ। ਤਾਂ ਇਹਦੀ ਵਰਤੋਂ ਹੈ ਜਿਹੜੀ ਉਹ ਤੁਸੀਂ ਇਹ ਮੰਨੋ ਵੀ ਆਪਾਂ ਅੱਧਾ ਕੁ ਚਮਚ ਸਿਰਫ ਜਿਹੜਾ ਇੰਨੀ ਕੁ ਗੂੰਦ ਕਤੀਰਾ ਆਪਾਂ ਲੈਣਾ ਹੈ ਅਤੇ ਇਹਨੂੰ ਸ਼ਾਮ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ ਹੈ। ਆਹ ਤੁਸੀਂ ਜਿਹੜਾ ਦੇਖ ਰਹੇ ਹੋ ਇਹ ਸਿਰਫ ਇੰਨਾ ਕੁ ਭਿਉਂਤਾ ਹੋਇਆ ਸੀਗਾ ਅਤੇ ਅੱਧੀ ਕਟੋਰੀ ਹੈ ਜਿਹੜੀ ਇਹਦੇ ਨਾਲ ਭਰ ਚੁੱਕੀ ਹੈ। ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਫਰਿੱਜ 'ਚ ਰੱਖ ਦਿਓ, ਠੰਡੀ ਜਗ੍ਹਾ 'ਤੇ ਰੱਖ ਦਿਓ, ਬਸ ਸਿਰਫ ਇੰਨਾ ਕੁ। ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਠੰਡੀ ਜਗ੍ਹਾ 'ਤੇ ਰੱਖ ਦਿਓ। ਸੁਬਾਹ ਤੱਕ ਤੁਸੀਂ ਦੇਖੋਗੇ ਇਹ ਜੈਲ ਦੇ ਵਿੱਚ ਬਦਲ ਜਾਂਦਾ, ਇਸ ਤਰ੍ਹਾਂ ਦੀ ਜੈਲ ਬਣ ਜਾਂਦੀ ਹੈ। ਹੁਣ ਆ ਜਾਂਦਾ ਇਹਦੀ ਖਾਣਾ ਇਹਨੂੰ ਕਿਵੇਂ ਆ। ਕਈ ਜਿਹੜਾ ਹੈਗਾ ਭੈਣ ਭਾਈ ਇਹ ਸੋਚਦੇ ਨੇ ਵੀ ਸ਼ਾਇਦ ਇਹਦੇ ਵਿੱਚ ਹੀ ਆਪਾਂ ਕੋਈ ਸ਼ੱਕਰ ਮਿਲਾ ਕੇ ਜਾਂ ਨਮਕ ਮਿਲਾ ਕੇ ਇਹਨੂੰ ਖਾ ਲਓ, ਨਹੀਂ, ਇਸ ਤਰ੍ਹਾਂ ਨਹੀਂ ਖਾਣਾ। ਇਹਦਾ ਅਸਲੀ ਜਿਹੜਾ ਫਾਇਦਾ ਇਹਨੇ ਸਾਨੂੰ ਕਰਨਾ ਹੈ ਉਹ ਕਰਨਾ ਹੈ ਕਿਸੇ ਵੀ ਪੀਣ ਯੋਗ ਪਦਾਰਥ ਦੇ ਵਿੱਚ ਮਿਲਾ ਕੇ। ਇਹਨੂੰ ਦਹੀਂ ਜਾਂ ਲੱਸੀ ਦੇ ਵਿੱਚ ਨਹੀਂ ਮਿਲਾਉਣਾ, ਖੱਟੇ ਕੁਛ ਵੀ ਹੈ, ਖਟ ਖਟਿਆਈ ਹੈ ਜਿਹੜੀ ਉਹਦੇ 'ਚ ਨਹੀਂ ਮਿਲਾਉਣਾ। ਇਹਨੂੰ ਅਸੀਂ ਜਿਵੇਂ ਆਮ ਹੀ ਅਕਸਰ ਜਾਣਦੇ ਹਾਂ ਆਪਾਂ ਗੂੰਦ ਕਤੀਰੇ ਵਾਲੀ ਸ਼ਿਕੰਜਵੀ, ਤਾਂ ਉਹਦੇ ਵਿੱਚ ਮਿਲਾ ਕੇ ਅਸੀਂ ਇਹਨੂੰ ਲੈ ਸਕਦੇ ਹਾਂ। ਅਸੀਂ ਇਹਨੂੰ ਕਿਸੇ ਵੀ ਪ੍ਰਕਾਰ ਦਾ ਸ਼ਰਬਤ ਹੈ ਜਿਹੜਾ ਬਣਾਉਂਦੇ ਹਾਂ, ਘਰਾਂ ਦੇ ਵਿੱਚ ਬਣਾ ਲੈਂਦੇ ਹਾਂ ਅਸੀਂ। ਜੇ ਹੋਰ ਕੁਛ ਵੀ ਨਹੀਂ ਤੇ ਕੱਚੀ ਲੱਸੀ ਜਿਹੜੀ ਹੈਗੀ ਹੈ ਦੁੱਧ ਤੇ ਪਾਣੀ ਤੋਂ ਮਿਲਾ ਕੇ ਉਹ 'ਚ ਥੋੜ੍ਹਾ ਸ਼ੱਕਰ ਪਾ ਕੇ ਸਵਾਦ ਅਨੁਸਾਰ ਮਿੱਠਾ ਜਿਹੜਾ ਹੋਵੇ ਤਾਂ ਉਹਦੇ 'ਚ ਮਿਲਾ ਕੇ ਲੈਣਾ। ਤੇ ਲੈਣਾ ਕਿੰਨਾ ਕੁ ਹੈ? ਇੰਨੇ ਇੰਨੇ ਦੋ ਚਮਚ, ਇੱਕ ਬੰਦੇ ਦੀ ਜਿਹੜੀ ਇਹ ਖੁਰਾਕ ਹੈ ਸਿਰਫ ਇੰਨੇ ਇੰਨੇ ਦੋ ਚਮਚ, ਡੇਢ ਤੋਂ ਦੋ।
ਇੰਨੀ ਕੁ ਅਸੀਂ ਇਹਦੀ ਵਰਤੋਂ ਕਰਨੀ ਹੈ। ਤੇ ਵਰਤੋਂ ਕਰਨੀ ਕਦੋਂ ਹੈ, ਹੁਣ ਇਹ ਥੋੜ੍ਹਾ ਜਿਹਾ ਆਪਾਂ ਧਿਆਨ ਨਾਲ ਦੇਖਣ ਵਾਲੀ ਗੱਲ ਹੈ। ਇਹ ਕਈ ਵਾਰੀ ਕੀ ਹੁੰਦਾ, ਕਈ ਭੈਣ ਭਾਈ ਇਹ ਮਹਿਸੂਸ ਕਰਦੇ ਵੀ ਮੈਨੂੰ ਉਹ ਰਿਜ਼ਲਟ ਨਹੀਂ ਮਿਲੇ, ਤਾਂ ਇਹਦੀ ਜਿਹੜੀ ਪ੍ਰਕਿਰਤੀ ਹੈ ਉਹ ਪ੍ਰਕਿਰਤੀ ਦੇ ਅਨੁਸਾਰ ਹੀ ਅਸੀਂ ਇਹਦੀ ਵਰਤੋਂ ਕਰਨੀ ਹੈ। ਇਹ ਪਿੱਤਨਾਸ਼ਕ ਹੈ, ਜਦੋਂ ਅਸੀਂ ਇਹਨੂੰ ਭਿਉਂ ਕੇ ਖਾਵਾਂਗੇ ਇਹ ਪਿੱਤਨਾਸ਼ਕ ਹੈ, ਯਾਨੀ ਕਿ ਗਰਮੀ ਨੂੰ ਖਤਮ ਕਰਨ ਵਾਲੀ ਹੈ। ਜਿਨ੍ਹਾਂ ਦੇ ਸਰੀਰ 'ਚ ਗਰਮੀ ਵਧੀ ਹੋਈ ਹੈ, ਕੋਈ ਆਪਾਂ ਗਰਮ ਦਵਾਈਆਂ ਖਾਂਦੇ ਰਹੇ, ਕੋਈ ਐਂਟੀਬਾਇਓਟਿਕ ਜ਼ਿਆਦਾ ਖਾਂਦੇ ਰਹੇ, ਸਰੀਰ ਦੇ ਵਿੱਚ ਗਰਮੀ ਜ਼ਿਆਦਾ ਵੱਧ ਗਈ ਹੈ, ਤਾਂ ਇਹਦੀ ਜਿਹੜੇ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪਿੱਤ ਵਧੀ ਹੋਈ ਹੈ, ਪਿੱਤ ਵਧੀ ਹੋਈ ਹੈ, ਲੂ ਲੱਗੀ ਹੋਈ ਹੈ, ਸਰੀਰ ਮੱਚਦਾ ਹੈ, ਜਲਣ ਮਹਿਸੂਸ ਹੁੰਦੀ ਹੈ, ਤਾਂ ਇਹਦੀ ਵਰਤੋਂ ਜਿਹੜੀ ਅਸੀਂ ਉਹ ਸੁਬਾਹ ਨਿਰਣੇ ਪੇਟ ਕਰਨੀ ਆ। ਯਾਨੀ ਪਿੱਤ ਪ੍ਰਕਿਰਤੀ ਸਾਡੀ ਹੈਗੀ ਆ ਤਾਂ ਅਸੀਂ ਇਹਦੀ ਵਰਤੋਂ ਨਿਰਣੇ ਪੇਟ ਕਰਨੀ ਹੈ। ਜੇ ਸਾਡੇ ਜਿਹੜਾ ਹੈਗਾ ਵਾਯੂ ਪ੍ਰਕਿਰਤੀ ਹੈ, ਜਿਹੜੀ ਵਾਯੂ ਦੇ ਵਿੱਚ ਆ ਜਾਂਦਾ ਜੋੜਾਂ ਦੇ ਦਰਦ ਮਹਿਸੂਸ ਹੋਣਾ, ਹੱਡੀਆਂ ਦਾ ਦੁਖਣਾ, ਸਰੀਰ ਦਾ ਟੁੱਟਿਆ ਟੁੱਟਿਆ ਜਾਂ ਜਿਹੜੀ ਦਰਦਾਂ ਮਹਿਸੂਸ ਹੁੰਦੀਆਂ ਨੇ ਸਰੀਰ ਦੇ ਵਿੱਚ, ਥਕਾਨ ਜਿਹੀ ਮਹਿਸੂਸ ਹੁੰਦੀ ਹੈ, ਤੇ ਫਿਰ ਇਹਦੀ ਵਰਤੋਂ ਜਿਹੜੀ ਉਹ ਅਸੀਂ ਕਰਨੀ ਹੈ ਖਾਣਾ ਖਾਣ ਤੋਂ ਬਾਅਦ ਅੱਧਾ ਕੁ ਘੰਟਾ, ਸੁਬਾਹ ਦਾ ਖਾਣਾ ਖਾਣ ਤੋਂ ਅੱਧਾ ਕੁ ਘੰਟਾ ਬਾਅਦ ਕਿਸੇ ਵੀ ਪੀਏ ਜਲ ਦੇ ਵਿੱਚ ਮਿਲਾ ਕੇ ਅਸੀਂ ਪੀਣਯੋਗ ਪਦਾਰਥ ਦੇ ਵਿੱਚ ਮਿਲਾ ਕੇ ਅਸੀਂ ਇਹਦੀ ਵਰਤੋਂ ਆ ਜਿਹੜੀ ਉਹ ਕਰਨੀ ਹੈ। ਉਸ ਤੋਂ ਬਾਅਦ ਆ ਜਾਂਦਾ ਜਿਨ੍ਹਾਂ ਦੀ ਕਫ ਪ੍ਰਕਿਰਤੀ ਹੈ, ਉਹਨਾਂ ਨੇ ਇਹਦੀ ਵਰਤੋਂ ਬਹੁਤ ਘੱਟ ਕਰਨੀ ਹੈ, ਔਰ ਵਰਤੋਂ ਕਰਨੀ ਵੀ ਹੈ ਤਾਂ ਦੁਪਹਿਰ ਹੋਣ ਤੋਂ ਜਿਹੜੇ ਬਾਰਾਂ ਵਜੇ ਤੋਂ ਬਾਅਦ, ਕਿਉਂਕਿ ਥੋੜ੍ਹੀ ਕਫ ਕਾਰਕ ਹੈ ਤਾਂ ਇਹਦੀ ਪ੍ਰਕਿਰਤੀ ਠੰਡੀ ਹੈ, ਤਾਂ ਕਫ ਜਿਹੜੀ ਠੰਡੀ ਪ੍ਰਕਿਰਤੀ ਦੀ ਕੋਈ ਵੀ ਚੀਜ਼ ਹੈ ਉਹ ਕਫ ਜਿਹੜੀ ਹੈਗੀ ਹੈ ਵਧਾਉਂਦੀ ਹੈ, ਜਾਂ ਜਿਹੜੇ ਕਫ ਦੇ ਰੋਗੀ ਨੇ ਉਹਨਾਂ ਦੇ ਵਿੱਚ ਹੋਰ ਵਾਧਾ ਕਰਦੀ ਹੈ। ਤਾਂ ਉਹਦੇ 'ਚ ਇਹਦੀ ਵਰਤੋਂ ਅਸੀਂ ਸਿਰਫ ਤੇ ਸਿਰਫ ਇੱਕ ਚਮਚ, ਔਰ ਉਹ ਵੀ ਧੁੱਪ ਨਿਕਲੀ ਹੋਣ 'ਤੇ ਇਹਦੀ ਅਸੀਂ ਵਰਤੋਂ ਕਰਨੀ ਹੈ। ਤਾਂ ਇਸ ਤਰ੍ਹਾਂ ਅਸੀਂ ਇਹਦੀ ਵਰਤੋਂ ਕਰਕੇ ਜਿਹੜਾ ਹੈਗਾ ਗਰਮੀ ਤੋਂ ਬਚ ਸਕਦੇ ਹਾਂ, ਅਸੀਂ ਵਾਯੂ ਰੋਗਾਂ ਤੋਂ ਬਚ ਸਕਦੇ ਹਾਂ, ਅਸੀਂ ਕਫ ਰੋਗਾਂ ਤੋਂ ਬਚ ਸਕਦੇ ਹਾਂ, ਜਾਣੀ ਕਫ ਪਿੱਤ ਵਾਤ ਤਿੰਨਾਂ ਦੇ ਉੱਤੇ ਹੀ ਇਹ ਕੰਮ ਕਰਦੀ ਹੈ। ਤੇ ਜੇ ਅਸੀਂ ਇਹਦੀ ਵਰਤੋਂ ਕਰਨੀ ਹੈ ਸਰਦੀਆਂ ਦੇ ਵਿੱਚ, ਤਾਂ ਫਿਰ ਅਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਭੁੰਨ ਕੇ ਵਰਤੋਂ ਇੰਨੀ ਕੁ ਕਰਨੀ ਹੈ, ਪਰ ਫਿਰ ਅਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਭੁੰਨ ਕੇ ਜੇ ਵਰਤਦੇ ਹਾਂ ਤਾਂ ਫਿਰ ਇਹ ਸਾਨੂੰ ਜਿਹੜੇ ਖੁਰਾਕੀ ਤੱਤ ਨੇ ਉਹ ਸਾਰੇ ਦੇ ਸਾਰੇ ਦੇਵੇਗੀ, ਪਰ ਇਹਦੀ ਪ੍ਰਕਿਰਤੀ ਹੈ ਜਿਹੜੀ ਜਿਹੜੀ ਇਹਦੀ ਤਸੀਰ ਹੈ ਉਹ ਗਰਮ ਹੋ ਜਾਏਗੀ। ਇਹਨੂੰ ਅਸੀਂ ਗਰਮੀਆਂ ਦੇ ਵਿੱਚ ਵੀ ਖਾ ਸਕਦੇ ਹਾਂ, ਅਸੀਂ ਅਸੀਂ ਇਹਨੂੰ ਸਰਦੀਆਂ ਦੇ ਵਿੱਚ ਵੀ ਖਾ ਸਕਦੇ ਹਾਂ। ਸੋ ਬਹੁਤ ਵੱਡਾ ਇੱਕ ਕੁਦਰਤ ਦਾ ਤੋਹਫਾ ਸਾਨੂੰ ਮਿਲਿਆ ਹੋਇਆ। ਉਹ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਦੇ ਕੇ ਵੀ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤਾਂ ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।